ਮੈਂ ਬਾਲ ਘਰ ਦੀ ਧੀ ਆ ਤੇ ਮੈਂ ਪੰਦਰਾਂ ਸਾਲ ਰਹੀ ਹਾਂ ਉੱਥੇ, ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ, ਮੇਰੇ ਨਾਲ ਵੀ ਹੋਈ ਆ, ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ। ਬੱਚਿਆਂ ਨੂੰ ਛੇਤੀ ਤੋਂ ਛੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਤੇ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ?
ਡੇਰਾ ਐਸ ਜੀ ਬੀ ਬਾਲ ਘਰ, ਤਲਵੰਡੀ ਖੁਰਦ।
ਅੱਜ ਜਿਹੜੀ ਕੰਪਲੇਂਟ ਆ, ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ। ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ, ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ, ਬੱਚਿਆਂ ਦੀ ਕੁੱਟਮਾਰ ਹੋਈ ਆ ਬਾਹਰ ਕਾਲ ਦੇ ਵਿੱਚ। ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ। ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਭੱਜ ਚੁੱਕੇ ਨੇ, ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ, ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ। ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ, ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾ ਰਹੇ ਆ। ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ, ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ, ਜਿੰਨਾ ਕਿ ਬਿਆਨ ਉਹ ਦੇ ਕੇ ਗਏ ਅਸੀਂ ਉਹਦੇ ਆਧਾਰ ਤੇ ਬੋਲਣਾ। ਉੱਥੇ ਜੋ ਬਾਲ ਘਰ ਦੇ ਵਿੱਚ ਨਾਂ ਤੇ ਠੱਗੀ ਹੋ ਰਹੀ ਹੈ ਜੀ, ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ, ਜਿਹੜੇ ਚਾਰ ਪੰਜ ਬੰਦਿਆਂ ਦੀ ਇਹਨਾਂ ਦੀ ਟੀਮ ਆ। ਤੇ ਦੂਜਾ ਜਿਹੜਾ ਬੱਚੀ ਨੇ ਕਿਹਾ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ, ਬੱਚੀ ਦੇ ਬਿਆਨ ਨੇ ਉਹ। ਜਿਹੜੀ ਬੱਚੀ ਬਾਰਾਂ ਸਾਲ ਪੰਦਰਾਂ ਸਾਲ ਉੱਥੇ ਰਹੀ ਪੰਘੂੜੇ ਦੇ ਵਿੱਚ, ਉਸ ਤੋਂ ਬਾਅਦ ਉਹਦੇ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ, ਉਹ ਵੀ ਉਹਨਾਂ ਨੇ ਰਿਟਰਨ ਦੇ ਵਿੱਚ ਦਿੱਤਾ। ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਘੁਮਾਉਂਦੇ ਨੇ, ਇਹ ਇੱਕ ਜਾਂਚ ਦਾ, ਸੀ ਬੀ ਆਈ ਜਾਂਚ ਦਾ ਵਿਸ਼ਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਅੱਜ ਅਸੀਂ ਡੀ ਸੀ ਸਾਹਿਬ ਨੂੰ ਮਿਲਣਾ ਸੀ, ਉਹ ਗੈਰ ਹਾਜ਼ਰ ਨੇ। ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੋਇਲ ਜੀ, ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕੀਤੀ ਜਾਵੇ। ਇਹ ਸਾਧ ਜਿਹੜਾ ਭੱਜਿਆ ਆ, ਜੇ ਇਸੇ ਤਰੀਕੇ ਨਾਲ ਖੁੱਲ੍ਹ ਦਿੱਤੀ ਰਹੀ, ਪ੍ਰਸ਼ਾਸਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਸ਼ਰੇਆਮ ਵੀ ਅਸੀਂ ਦੋ ਜਾਂ ਚਾਰ ਦਿਨ ਦੇਖਾਂਗੇ, ਨਹੀਂ ਫਿਰ ਰੋਡ ਜਾਮ ਕਰਨਾ, ਧਰਨਾ ਲਾਉਣਾ, ਉਹ ਸੰਗਤ ਦਾ ਫੈਸਲਾ ਹੋਊਗਾ, ਬਾਅਦ ਸਾਡੇ ਤੋਂ ਕਿੰਤੂ ਪਰੰਤੂ ਨਾ ਕਰੇ।
ਅਸੀਂ ਉਸ ਹਲਕਾ ਦਾਖਾ ਤਲਵੰਡੀ ਖੁਰਦ ਨਗਰ ਤੋਂ ਪੁੱਜੇ ਹਾਂ ਜੀ। ਜਿਹੜਾ ਮਸਲਾ ਪਿਛਲੇ ਦਿਨਾਂ ਤੋਂ ਆਪ ਜੀ ਨੂੰ ਪਤਾ ਹੀ ਹੈ ਕਿ ਸ਼ੰਕਰਾਨੰਦ ਅਖੌਤੀ ਸਾਧ ਦਾ ਅਸ਼ਲੀਲ ਵੀਡੀਓ ਦੇ ਨਾਲ ਇਲਾਕਾ ਤੇ ਦੇਸ਼ ਵਿਦੇਸ਼ ਦੇ ਵਿੱਚ ਬੇਅੰਤ ਸੰਗਤਾਂ ਦੇ ਵਿੱਚ, ਸਾਧੂ ਮੰਡਲੀ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਘਟੀਆ ਹਰਕਤ ਦੇ ਕਾਰਨ ਰੋਸ ਪ੍ਰਗਟ ਕੀਤਾ ਗਿਆ। ਉੱਥੇ ਹੀ ਸਾਡੇ ਨਾਲ ਜਿਨ੍ਹਾਂ ਨੇ ਆਵਾਜ਼ ਉਠਾਈ ਸੀ, ਸਾਡੇ ਇਲਾਕੇ ਦੇ ਸਮੂਹ ਸੰਗਤਾਂ ਨੇ ਜਿਹੜੀ ਆਵਾਜ਼ ਉਠਾਈ ਸੀਗੀ ਵੀ ਜੋ ਕਿ ਬੱਚੇ ਕਈ ਸਾਲਾਂ ਤੋਂ ਸਾਡੇ ਨਾਲ ਸਰਪੰਚ ਸਾਹਿਬਾਨੀ ਹਨ, ਜਿੱਥੇ ਬੱਚੀਆਂ ਮੈਂ ਵੀ ਦੇਖਿਆ ਉੱਥੋਂ ਦੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ, ਕਿਉਂ ਭੱਜਦੇ ਸੀਗੇ। ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ, ਇਹ ਬੱਚੀ ਨੇ ਸੰਪਰਕ ਕੀਤਾ। ਇਸ ਬੱਚੀ ਇਹ ਬੱਚੀ ਤਕਰੀਬਨ ਉੱਥੇ ਪੰਦਰਾਂ ਸਤਾਰਾਂ ਸਾਲ ਪਲੀ ਵੀ ਆ ਤੇ ਸਾਡੇ ਇਹ ਵਿਆਹੀ ਹੋਈ ਇਸ ਜਵਾਨ ਨੂੰ, ਉਹ ਬਜ਼ੁਰਗ ਗੁਰਸਿੱਖ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਤੁਹਾਨੂੰ ਦੱਸ ਹੀ ਚੁੱਕੇ ਆ। ਉਹ ਘਟਨਾ ਇਹ ਆ ਵੀ ਜਾਣੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ ਹਾਂਜੀ ਬੱਚਿਆਂ ਨੂੰ ਉੱਥੇ ਮਿਲਦੇ ਆ ਕਿਤੋਂ ਵੀ, ਉਹ ਨਹੀਂ ਇਹ ਨਹੀਂ ਪਤਾ। ਇੱਕ ਰਤਨੀ ਦੇਵੀ ਬੀਬੀ ਆ, ਉਹ ਅਡੋਪਟ ਲੈਂਦੀ ਆ, ਗੋਦ ਲੈਂਦੀ ਆ। ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸੋਂ ਵਿਦੇਸੋਂ, ਜਦੋਂ ਆਪਾਂ ਦਾਨ ਕਰਦੇ ਆ, ਰਕਮ ਕਰਦੇ ਵੀ ਬੱਚੇ ਪੜ੍ਹਦੇ ਆ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ, ਜਦੋਂ ਵਿਆਹ ਹੋਊਗਾ ਉਹਨੂੰ ਅਮਾਨਤ ਦਿੱਤੀ ਜਾਊ। ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ ਬਾਰਾਂ ਲੱਖ ਰੁਪਏ ਦੀ। ਬਾਰਾਂ ਲੱਖ ਰੁਪਏ ਦੀ ਐਫ ਡੀ ਸੀਗੀ ਜੋ ਕਿ ਕਰਵਾਈ ਗਈ ਸੀ। ਬੱਚੀ ਤੋਂ ਬਾਰ-ਬਾਰ ਕਈ ਵਾਰ ਚੈੱਕਾਂ ਤੇ ਸਾਈਨ ਕਰਵਾਏ ਜਾਂਦੇ ਸੀ, ਜਾਂਦੀ ਰਹਿੰਦੀ ਸੀਗੀ ਤੇ ਸਾਈਨ ਕਰਵਾਏ ਜਾਂਦੇ ਸੀ। ਉਹ ਐਫ ਡੀ ਇੱਕ ਤਾਂ ਇਹਨਾਂ ਨੇ ਗਬਨ ਕੀਤੀ ਆ, ਜਾਣੀ ਕਿ ਉਹ ਉਹਦੇ ਵਿੱਚ ਕੁਲਦੀਪ ਸਿੰਘ ਮਾਨ, ਜਸਵੀਰ ਕੌਰ ਬੀਬਾ, ਸ਼ੰਕਰਾਨੰਦ ਤੇ ਓਮਾ ਆਨੰਦ ਅਵਤਾਰ, ਜਿਹੜਾ ਸ਼ੰਕਰਾਨੰਦ ਦਾ ਸਕਾ ਭਤੀਜਾ, ਇਹ ਇਨਵੋਲਵ ਨੇ। ਜਦੋਂ ਉਹ ਡੇਰੇ ਦੇ ਵਿੱਚ ਜਾਂਦੇ ਸੀ, ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ, ਉਹਨਾਂ ਨੂੰ ਘੱਟੋ ਘੱਟ ਦਸ ਜਾਂ ਪੰਦਰਾਂ ਦਿਨ ਭੁੱਖੇ ਤਿਹਾਏ ਵੀ ਰੱਖਿਆ ਜਾਂਦਾ ਸੀਗਾ। ਕਿਉਂ ਰੱਖਿਆ ਜਾਂਦਾ ਸੀਗਾ? ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦੱਸਣੀ, ਨਾ ਕੋਈ ਸਾਈਨ ਸੂਨ ਦੱਸਣਿਆ। ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਛ ਕਰਦੇ ਆ, ਉਹਨਾਂ ਨੂੰ ਭੁੱਖੇ ਤਿਹਾਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਛ ਨਹੀਂ ਦੱਸਣਾ, ਉਹ ਦੱਸ ਨਹੀਂ ਸਕਦੇ। ਇਹ ਰਿਕਵੈਸਟ ਬੇਨਤੀ ਕਰੀ ਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ, ਬੱਚੀਆਂ ਨੇ, ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ, ਉਹ ਬਲੈਕਮੇਲਰ ਹੁੰਦੇ ਆ, ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਛ ਹੁੰਦਾ ਵਾ। ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਲ ਘਰ ਨੂੰ ਦੀਆਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸ਼ਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਬਨ ਬਹੁਤ ਨਿਕਲ ਰਹੇ ਆ, ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ। ਆਜੋ ਖਾਲਸਾ।
ਬਾਬਾ ਜੀ, ਬਾਬਾ ਜੀ, ਕੋਈ ਪਤਾ ਲੱਗਿਆ ਕਿ ਕਿ ਜਿਹੜੀਆਂ ਅੰਦਰ ਆ- ਅੰਦਰ ਹੈਗੇ ਨੇ ਜਿਹੜੇ ਕਿੱਥੋਂ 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 ਨੇ, ਉਹਨਾਂ ਦੇ ਮਾਪੇ ਨਾਲ ਕੰਟੈਕਟ ਹੋਇਆ ਹੋਵੇ ਕੁਝ?
ਹਾਂਜੀ, ਉਹ ਅੱਜ ਦੇਖ ਦੇਖੋ ਜੀ, ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕਨੈਕਟ ਨਹੀਂ ਹੈਗਾ। ਉੱਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਤੇ ਜਸਵੀਰ ਕੌਰ ਆ, ਅਵਤਾਰ ਸਿੰਘ ਆ, ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਆ, ਸਾਨੂੰ ਪਤਾ ਲੱਗਿਆ ਵਾ। ਜਿਹੜੀ ਬੀਬਾ ਆਪਣੇ ਜਸਵੀਰ ਕੌਰ ਆ, ਜਾਣੀ ਕਿ ਜਿਹਨੂੰ ਕਹਿੰਦੇ ਆ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ, ਇਹ ਸ਼ੰਕਰਾ ਆਨੰਦ ਦੀ ਉਹ ਪ੍ਰਧਾਨ ਉੱਥੇ ਲਈ ਹੈ ਬਾਲ ਘਰ ਦੀ। ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌ ਦਾਖਲ ਕਰਵਾਏ ਹੋਏ ਆ, ਉਹਨਾਂ ਨੂੰ ਚੰਗੀ ਤਰ੍ਹਾਂ ਘੋਖ ਕਰਕੇ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰਕੇ ਸੀਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ। ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਮੁਕੱਦਮੇ ਨੇ, ਜਿਹੜੀਆਂ ਮਨਪ੍ਰੀਤ ਕੌਰ, ਰਵਿੰਦਰ ਕੌਰ ਬੰਨਿਓ, ਸਰਪੰਚ ਸਾਹਿਬ ਖਾਲਸਾ ਹਰਬੰਸ ਸਿੰਘ ਤੇ ਸਰਪੰਚ ਹਲਵਾਰਾ ਗੁਰਮਿੰਦਰ ਸਿੰਘ ਜੀ ਦਾਸ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੱਲੋਂ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ, ਅਸੀਂ ਉਂਗਲੀ ਨਹੀਂ ਉਠਾਈ, ਬੱਚਿਆਂ ਦੇ ਸ਼ੋਸ਼ਣ ਹੁੰਦੇ ਨੂੰ ਤੜਫਿਆ। ਮੈਂ ਹੈਰਾਨ ਆ ਵੀ ਭੁੱਖੇ ਤਿਹਾਏ ਰੱਖਦੇ ਆ, ਕੈਮਰੇ ਪਲਟਾਏ ਜਾਂਦੇ ਆ, ਉੱਥੇ ਕੈਮਰੇ ਲੱਗੇ ਹੋਏ ਜ਼ਰੂਰ, ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ, ਬੱਚੇ ਦੱਸ ਨਹੀਂ ਸਕਦੇ ਜੀ।
ਤੁਸੀਂ ਪਹਿਲਾਂ ਵੀ ਆਏ ਸੀ ਸਰ, ਕਹਿੰਦੇ ਕੋਈ ਕਾਰਵਾਈ ਹੋਈ ਉਸ ਟਾਈਮ ਤੇ ਇੱਥੇ?
ਦੇਖੋ ਜੀ, ਕਾਰਵਾਈ ਹੋਈ ਆ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਧਮਕੀਆਂ ਵੀ ਬਹੁਤ ਆਈਆਂ। ਧਮਕੀਆਂ ਵਾਲਾ ਹਰਦੀਪ ਆਪਣੇ ਜੈਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਪ੍ਰਸ਼ਾਸਨ ਨੇ, ਡੀਐਸਪੀ ਹੁਣ ਹਲਕਾ ਦਾਖਾ ਨੇ, ਤੇ ਉਹ ਤੇ ਪਰਚਾ ਵੀ ਦਰਜ ਕੀਤਾ ਵਾ। ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਇਆ ਸੀਗਾ ਬਈ ਅਸੀਂ ਤਫਤੀਸ਼ ਕਰਦੇ ਹਾਂ, ਸੰਘਰਸ਼ ਅਸੀਂ ਤਿੱਖਾ ਕਰਨਾ ਚਾਹੁੰਦੇ ਸੀ। ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ, ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ। ਬੱਚੀਆਂ ਬੀਬੀਆਂ ਹੋਰ ਵੀ ਹੈ, ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ, ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ। ਅੱਜ ਦੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਬੱਚੀ ਆਈ ਆ, ਤਕਰੀਬਨ ਉਹ ਸਾਹਮਣੇ ਆਈ ਆ, ਕੋਮਲ ਆ ਨਾਮ ਉਸਦਾ, ਹਾਂਜੀ, ਚਲੋ ਇਸ ਲਈ ਮੈਂ ਤਾਂ ਦੱਸਿਆ।
ਜਿਹੜੀ ਅੱਜ ਕੰਪਲੇਂਟ ਆਈ ਹੈ, ਕਿੱਥੋਂ ਆਏ ਸੀ ਬੰਦੇ, ਕੀ ਕਹਿਣਾ ਚਾਹੁੰਦੇ?
ਜਿਹੜੀ ਕੰਪਲੇਂਟ ਆਈ ਹੈ, ਉਹ ਉਹਨਾਂ ਨੇ ਲਿਖਿਤ ਰੂਪ ਵਿੱਚ ਸਾਡੇ ਕੋਲ ਜਥੇਬੰਦੀ ਦੇ ਨਾਲ ਆਏ ਸੀਗੇ, ਉਹ ਦੇ ਕੇ ਗਏ ਹੈ ਅਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ। ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਹੋਏਗੀ, ਉਹ ਪੜਤਾਲ ਕਰਾਉਣ ਤੋਂ ਬਾਅਦ ਹੀ ਕਰਾਂਗੇ।
ਕਿਹੜੀ ਜਗ੍ਹਾ ਤੋਂ ਆਏ ਆ ਉਹ ਤਾਂ?
ਠੀਕ ਹੈ।